ਜੀ ਸਤਿ ਸ਼੍ਰੀ ਅਕਾਲ ਜੀ, ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ BOL MITTI DEYA BAWEYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਇੱਕ ਹੋਰ ਵੱਡਾ ਕਲੇਸ਼ ਪੈ ਜਾਂਦਾ ਹੈ ਤੇ ਉਹ ਕਿਹੜਾ ਕਲੇਸ਼ ਹੈ, ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਸਾਈਡ ਤੇ ਤਾਂ ਇੰਦਰ ਘਰ ਛੱਡ ਕੇ ਚਲਾ ਜਾਂਦਾ ਤੇ ਦੂਜੀ ਸਾਈਡ ਤੇ ਦੂ- ਤੀਜੀ ਚਿੱਠੀ ਵੀ ਪੜ੍ਹੀ ਜਾਂਦੀ ਆ ਤੇ ਉਸ ਚਿੱਠੀ ਵਿੱਚ ਜੋ ਲਿਖਿਆ ਹੁੰਦਾ ਹੈ ਕਿ ਉਹਨਾਂ ਦੀ ਜਿਹੜੀ ਭੂਆ ਰੁੱਸੀ ਹੁੰਦੀ ਆ, ਮਤਲਬ ਕਿ ਇਹ ਰਿਸ਼ਤੇ ਆਪ ਹੀ ਖਰਾਬ ਕੀਤੇ ਹੁੰਦੇ ਆ ਸਨੀ ਤੇ ਉਸਦੀ ਵਾਈਫ ਤੇ ਮਨਪ੍ਰੀਤ ਨੇ। ਤੇ ਇਹ ਰਿਸ਼ਤਿਆਂ ਬਾਰੇ ਉਹਨਾਂ ਦੇ ਪਿਤਾ ਜੀ ਨੇ ਲਿਖਿਆ ਹੈ ਕਿ ਇਹਨਾਂ ਨੂੰ ਦੁਬਾਰਾ ਤੋਂ ਜੋੜਿਆ ਜਾਵੇ। ਤੇ ਇਹ ਗੱਲ ਸੁਣ ਕੇ ਤਾਂ ਸਨੀ ਅੱਗੋਂ ਕਹਿ ਦਿੰਦਾ ਹੈ ਕਿ ਮੈਂ ਤਾਂ ਕਦੇ ਵੀ ਮਨਾਉਣ ਨਹੀਂ ਜਾਣਾ, ਜਿਹੜੇ ਰਿਸ਼ਤੇ ਹੁਣ ਟੁੱਟ ਚੁੱਕੇ ਆ, ਹੁਣ ਦੁਬਾਰਾ ਤੋਂ ਅਸੀਂ ਉਹਨਾਂ ਨੂੰ ਨਹੀਂ ਜੋੜਨਾ। ਇਹ ਗੱਲ ਸੁਣ ਕੇ ਸਾਰੇ ਜਾਣੇ ਹੈਰਾਨ ਹੋ ਜਾਂਦੇ ਆ, ਪਰ ਜਿਹੜੀ ਚਿੱਠੀ ਵਿੱਚ ਸ਼ਰਤ ਲਿਖੀ ਗਈ ਹੁੰਦੀ ਆ, ਜੇਕਰ ਇਹ ਨਹੀਂ ਮੰਨੀ ਜਾਏਗੀ ਤਾਂ ਐਂਡ ਵਾਲੀ ਚਿੱਠੀ ਪੜ੍ਹ ਕੇ ਸਾਰਾ ਕੁਝ ਫੈਸਲਾ ਕਲੀਅਰ ਹੋ ਜਾਏਗਾ। ਉਹਨਾਂ ਨੂੰ ਇਹ ਵੀ ਡਰ ਲੱਗਦਾ ਹੈ ਕਿ ਜੇਕਰ ਲਾਸਟ ਚਿੱਠੀ ਪੜ੍ਹ ਦਿੱਤੀ ਗਈ ਤਾਂ ਇਸਦਾ ਮਤਲਬ ਵੀ ਜੋ ਵਿਚਲੀਆਂ ਚਿੱਠੀਆਂ ਵਿੱਚ ਲਿਖਿਆ ਹੈ ਤੇ ਜਿਸ ਨਾਲ ਸਾਨੂੰ ਸਾਰੀ ਜ਼ਮੀਨ ਜਾਇਦਾਦ, ਸਾਰੀ ਪ੍ਰਾਪਰਟੀ ਮਿਲਣੀ ਆ, ਉਹ ਨਹੀਂ ਮਿਲੇਗੀ। ਇਸ ਕਰਕੇ ਉਹ ਕਲੇਸ਼ ਕਰ ਲੈਂਦੇ ਆ ਘਰ ਵਿੱਚ ਤੇ ਸਨੀ ਤਾਂ ਇਸ ਗੱਲ ਨੂੰ ਮੰਨਣ ਲਈ ਤਿਆਰ ਵੀ ਨਹੀਂ ਹੁੰਦਾ, ਪਰ ਮਨਪ੍ਰੀਤ ਤੇ ਉਸਦਾ ਘਰ ਵਾਲਾ ਗੁਰਚਰਨ ਉਸਨੂੰ ਸਮਝਾਉਂਦੇ ਆ ਕਿ ਜੇਕਰ ਆਪਾਂ ਉੱਤੋਂ ਉੱਤੋਂ ਹੀ ਮਾਫੀ ਮੰਗ ਲਈਏ ਤੇ ਆਪਾਂ ਕਿਹੜਾ ਦਿਲੋਂ ਉਹਨਾਂ ਦੇ ਨਾਲ ਕਰਨਾ ਹੈ। ਇਹ ਕਰਨ ਦੇ ਨਾਲ ਆਪਣੀਆਂ ਸਾਰੀਆਂ ਚਿੱਠੀਆਂ ਵੀ ਪੜ੍ਹੀਆਂ ਜਾਣਗੀਆਂ ਤੇ ਪਤਾ ਲੱਗ ਜਾਏਗਾ ਕਿ ਅਗਲੀਆਂ ਚਿੱਠੀਆਂ ਵਿੱਚ ਕੀ ਲਿਖਿਆ ਹੈ। ਜਿੰਨੀ ਛੇਤੀ ਇਹ ਆਪਾਂ ਇਹ ਸਾਰਾ ਕੁਝ ਕਰਾਂਗੇ, ਉਨੀ ਛੇਤੀ ਹੀ ਸਾਨੂੰ ਪ੍ਰਾਪਰਟੀ ਮਿਲ ਜਾਏਗੀ। ਉੱਧਰ ਇੰਦਰ ਘਰ ਛੱਡ ਕੇ ਚਲਾ ਜਾਂਦਾ ਹੈ, ਭਾਵੇਂ ਕਿ ਉਹ ਘਰ ਉਸਦਾ ਹੈ ਤੇ ਉਹ ਮਾਲਕ ਹੈ। ਇਹ ਗੱਲ ਦਾ ਇੰਦਰ ਨੂੰ ਪਤਾ ਤੇ ਹੁੰਦਾ ਹੈ, ਪਰ ਇੰਦਰ ਇਹ ਗੱਲ ਬਿਲਕੁਲ ਵੀ ਨਹੀਂ ਜਤਾਉਂਦਾ। ਗਗਨ ਦੀ ਮੰਮੀ ਜਦ ਸਾਰੀਆਂ ਗੱਲਾਂ ਗਗਨ ਤੇ ਕਿਰਨ ਨਾਲ ਕਰਦੀ ਆ ਤੇ ਨਵੀਂ ਨਾਲ ਕਰਦੀ ਆ ਕਿ ਇਹ ਘਰ ਤਾਂ ਹੈ ਹੀ ਉਹਨਾਂ ਦਾ, ਕਿਉਂਕਿ ਮੈਂ ਮੈਨੂੰ ਮੇਰੇ ਭਰਾ ਨੇ ਤਰਸ ਕਰਕੇ ਇਹ ਘਰ ਦੇ ਦਿੱਤਾ ਸੀ, ਪਰ ਫਿਰ ਵੀ ਉਹ ਮੁੰਡੇ ਨੇ ਬਿਲਕੁਲ ਵੀ ਕਦੇ ਇਹ ਗੱਲ ਨਹੀਂ ਕੀਤੀ। ਸਗੋਂ ਇੰਦਰ ਆਪਣੀ ਭੂਆ ਦੇ ਉੱਤੇ ਇਹ ਗੱਲ ਦਾ ਅਹਿਸਾਨ ਕਰਦਾ ਕਿ ਤੁਹਾਡੀ ਵਜ੍ਹਾ ਨਾਲ ਮੈਂ ਬਾਹਰ ਗਿਆ ਤੇ ਉੱਥੇ ਜਾ ਕੇ ਜੋ ਕੁਝ ਵੀ ਕੀਤਾ ਉਹ ਮੈਂ ਸਾਰਾ ਤੁਹਾਡੇ ਕਾਰਨ ਹੀ ਕੀਤਾ ਹੈ। ਤੇ ਉਹ ਕਹਿੰਦਾ ਹੈ ਕਿ ਮੈਂ ਕਿਤੇ ਵੀ ਰਹਿ ਸਕਦਾ ਹਾਂ, ਪਰ ਮੈਂ ਤੁਹਾਡੇ ਤੋਂ ਦੂਰ ਨਹੀਂ ਜਾ ਰਿਹਾ ਤੁਹਾਡੇ ਦਿਲਾਂ ਵਿੱਚ। ਇਸ ਕਰਕੇ ਕਿਰਨ ਤੇ ਉਸਦੀ ਮੰਮੀ ਨੂੰ ਬਹੁਤ ਦੁੱਖ ਲੱਗਦਾ ਹੈ। ਉਹ ਚਾਹੁੰਦੀਆਂ ਹੈ ਕਿ ਇੰਦਰ ਇੱਥੇ ਰਵੇ। ਸੋ ਕਿਰਨ ਇਹ ਗੱਲ ਦਾ ਦੁੱਖ ਜ਼ਾਹਿਰ ਕਰਦੀ ਆ ਜਦ ਗਗਨ ਦੇ ਅੱਗੇ ਤੇ ਗਗਨ ਉਸਦੇ ਨਾਲ ਹੀ ਲੜਨਾ ਸਟਾਰਟ ਕਰ ਦਿੰਦਾ ਹੈ। ਇਹ ਨਹੀਂ ਕਹਿੰਦਾ ਕਿ ਜੇਕਰ ਇੰਦਰ ਚਲਾ ਗਿਆ ਹੈ ਤੇ ਉਸਨੂੰ ਮਨਾ ਲਈਏ। ਸੋ ਕਿਰਨ ਥੱਕ ਹਾਰ ਕੇ ਆਪਣੇ ਘਰ ਫੋਨ ਲਾਉਂਦੀ ਹੈ ਤੇ ਮਿੰਦੋ ਨਾਲ ਗੱਲ ਕਰਦੀ ਹੈ ਤੇ ਮਿੰਦੋ ਨੂੰ ਸਾਰੀ ਸਟੋਰੀ ਦੱਸਦੀ ਹੈ ਕਿ ਸਾਡੇ ਮਾਮੇ ਦਾ ਮੁੰਡਾ ਆਇਆ ਸੀ ਤੇ ਉਸ ਨੂੰ ਗਗਨ ਨੇ ਗੱਲਾਂ ਬਾਤਾਂ ਕਰਕੇ ਇੱਥੋਂ ਜਾਣ ਲਈ ਕਹਿ ਦਿੱਤਾ ਤੇ ਹੁਣ ਉਹ ਘਰ ਛੱਡ ਕੇ ਵੀ ਚਲਾ ਗਿਆ।
ਤੇ ਮਿੰਦੋ ਅੱਗੋਂ ਉਸ ਨੂੰ ਕਹਿੰਦੀ ਆ ਕਿ ਜੇਕਰ ਉਹ ਘਰ ਬਾਰੇ ਵੀ ਗੱਲ ਦੱਸ ਦਿੰਦੀ ਆ ਕਿ ਘਰ ਵੀ ਉਸਦਾ ਹੈ, ਤੇ ਮਿੰਦੋ ਸਮਝਾਉਂਦੀ ਆ ਕਿ ਜੇਕਰ ਇੱਦਾਂ ਇਹ ਕਰ ਰਹੇ ਆ ਤੇ ਜੇ ਉਹ ਆਪਣੀ ਮਨ ਮਰਜ਼ੀ ਤੇ ਆ ਜਾਵੇ ਤੇ ਇਹਨਾਂ ਨੂੰ ਇੱਕ ਮਿੰਟ ਵਿੱਚੋਂ ਘਰੋਂ ਕੱਢ ਵੀ ਸਕਦਾ ਹੈ, ਪਰ ਫਿਰ ਇੱਥੋਂ ਪਤਾ ਲੱਗਦਾ ਹੈ ਕਿ ਉਸਦਾ ਦਿਲ ਕਿੰਨਾ ਸਾਫ਼ ਹੈ। ਤੇ ਇਹੀ ਗੱਲਾਂ ਕਰਦਿਆਂ ਕਿਰਨ ਦੇ ਮਨ ਵਿੱਚ ਆਉਂਦਾ ਹੈ ਕਿ ਕਿਉਂ ਨਾ ਇੰਦਰ ਦਾ ਰਿਸ਼ਤਾ ਮਿੰਦੋ ਦੇ ਨਾਲ ਹੀ ਹੋ ਜਾਵੇ, ਤੇ ਉਹ ਮਿੰਦੋ ਨੂੰ ਕਹਿਣ ਵੀ ਲੱਗ ਜਾਂਦੀ ਹੈ ਕਿ ਇੰਦਰ ਬਹੁਤ ਜ਼ਿਆਦਾ ਵਧੀਆ ਹੈ ਤੇ ਉਸਦਾ ਸੁਭਾਅ ਵੀ ਬਹੁਤ ਵਧੀਆ ਹੈ। ਪਰ ਅੱਗੋਂ ਮਿੰਦੋ ਕਹਿੰਦੀ ਹੈ ਕਿ ਮੈਂ ਉਸਨੂੰ ਅਜੇ ਮਿਲੀ ਨਹੀਂ, ਮੈਨੂੰ ਨਹੀਂ ਪਤਾ ਉਹ ਕਿਵੇਂ ਦਾ ਹੋਵੇਗਾ। ਕਿਰਨ ਮਿੰਦੋ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਉਸਦੇ ਨਾਲ ਮਿਲਾਵਾਂਗੀ, ਤੈਨੂੰ ਆਪੇ ਹੀ ਉਹ ਵਧੀਆ ਲੱਗਣ ਲੱਗ ਜਾਏਗਾ। ਸੋ ਦੇਖਦੇ ਹਾਂ ਹੁਣ ਇਹ ਕਿਵੇਂ ਮਿਲਦੇ ਆ। ਸੋ ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।